ਕਿਵੇਂ ਹੋ ਜੀ ਸਾਰੇ? ਅੱਜ ਆਪਾਂ ਵੇਖਾਂਗੇ ਇੰਸਟਾ ਦੀਆਂ ਹਾਸੇ ਮਖੌਲ ਵਾਲੀਆਂ ਰੀਲਾਂ ਤੇ ਪੜਾਂਗੇ ਉਸ ਤੋਂ ਵੀ ਘੈਂਟ ਘੈਂਟ ਕਮੈਂਟ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ ਤੇ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਓ। ਇਦਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਿਓ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਚਲੋ ਸ਼ੁਰੂ ਕਰਦੇ ਹਾਂ।
ਆਏ ਹਾਏ ਓਏ ਹੋਏ, ਆਏ ਹਾਏ ਓਏ ਹੋਏ, ਬੱਲੇ ਬੱਲੇ ਸ਼ਾਵਾ ਸ਼ਾਵਾ ਜਾਨਵੀ ਦਾ ਘਰ ਵਾਲਾ, ਬੱਲੇ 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 ਜਾਨਵੀ ਦਾ ਘਰ ਵਾਲਾ ਅੱਜ ਮੇਰੇ ਵਾਸਤੇ ਫਰਾਈਡ ਰਾਈਸ ਲੈ ਆਇਆ, ਫਰਾਈਡ ਰਾਈਸ ਲੈ ਆਇਆ, ਫਰਾਈਡ ਰਾਈਸ ਦੇ ਨਾਲ ਪਾਲਕ ਪਨੀਰ ਲੈ ਆਇਆ, ਪਾਲਕ ਪਨੀਰ ਆ ਵੇਖੋ ਮੱਖਣ ਪਵਾ ਕੇ ਲੈ ਆਇਆ, ਬੱਲੇ ਬੱਲੇ ਸ਼ਾਵਾ ਸ਼ਾਵਾ ਜਾਨਵੀ ਦਾ ਘਰ ਵਾਲਾ, ਕਿਹਦਾ ਘਰ ਵਾਲਾ ਫਿਰ ਜਾਨਵੀ ਦਾ ਘਰ ਵਾਲਾ, ਵਾਹ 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 ਜਾਨਵੀ ਦਾ ਘਰ ਵਾਲਾ ਪਨੀਰ ਲੈ ਆਇਆ।
ਇੰਨੀ ਦੇਰ ਤਾਂ ਚਾਬੀ ਵਾਲਾ ਬਾਂਦਰ ਨਹੀਂ ਰੌਲਾ ਪਾਉਂਦਾ, ਉਹ ਵੀ ਚੁੱਪ ਕਰ ਜਾਂਦਾ ਜਦੋਂ ਚਾਬੀ ਮੁੱਕ ਜਾਂਦੀ ਹੈ। ਭਾਬੀ ਬੋਲੀ ਤੂੰ ਜਾਨੀ, ਗਲਾ ਮੇਰਾ ਸੁੱਕਣ ਡਿਆ। ਭਾਈ ਮੈਂ ਤੁਹਾਡਾ ਬਹੁਤ ਵੱਡਾ ਫੈਨ ਆ, ਹਰ ਕਮੈਂਟ 'ਚ ਗਾਲਾਂ ਕੱਢਦਾ ਤੁਹਾਨੂੰ ਮੈਂ।
ਜਿਹਨੂੰ ਵਰਸ ਜ਼ਿੰਦਗੀ 'ਚ ਪਿਆਰ ਕਰੀਏ, ਰੱਖੀਆਂ ਨਾ ਹੋਣ ਵਿੱਚ ਸ਼ਰਤਾਂ। ਰੱਖੀ ਕੁੰਡੀ ਮੁੱਛ ਤੇਰੇ ਯਾਰ ਨੇ, ਨਾਲੇ ਰੱਖੀਆਂ ਨੇ ਕੈ ਬਿੱਲੋ ਚੜਤਾ।
ਪਿੱਛੇ ਜਿਹੜਾ ਵੀ ਘੋੜੇ ਤੇ ਬੈਠਾ ਉਸ ਨੂੰ ਬੇਨਤੀ ਹੈ ਇਸ ਦੀ ਪਿੱਠ ਤੇ ਘੋੜੇ ਦੀਆਂ ਲੱਤਾਂ ਮਰਵਾ, ਧੰਨਵਾਦ ਹੋਊਗਾ ਤੇਰਾ। ਮੇਰਾ ਰੋਣਾ ਆ ਗਿਆ ਗੀਤ ਸੁਣ ਕੇ। ਤੇਰੇ ਪੈਰ ਕਿੱਥੇ ਨੇ ਵੀਰ, ਮੈਂ ਤੇਜ਼ਾਬ ਨਾਲ ਧੋਣੇ ਸੀ। ਗਰਮ ਸਰਦ ਕਰਨਗੇ ਪਿਛਲਿਆਂ ਨੂੰ, ਇੱਕ ਅੱਧੀ ਬਾਂਹ ਵਾਲੀ ਪਾਈ ਫਿਰਦਾ, ਇੱਕ ਜੈਕਟ।
ਭਗਵਾਨ।
ਘੋੜੀ ਵੀ ਬੇਇੱਜ਼ਤੀ ਮੰਨ ਗਈ। ਜਿਵੇਂ ਸਿੰਗਰ ਨੱਚਦਾ, ਇਸ ਤਰ੍ਹਾਂ ਅਸੀਂ ਪੰਪ ਨਾਲ ਟਾਇਰ ਵਿੱਚ ਹਵਾ ਭਰਦੇ ਹਾਂ। ਘੋੜੀ ਵੀ ਸ਼ਰਮ ਨਾਲ ਨੀਵੀਂ ਪਾਈ ਖੜੀ, ਪਰ ਇਹਨੂੰ ਗਾਉਣ ਲੱਗੇ ਨੂੰ ਭੋਰਾ ਸ਼ਰਮ ਨਹੀਂ ਆਈ। ਕੋਈ ਘਮੰਡੀ ਹੀ ਹੋਊ ਜਿਹੜਾ ਇਹਨੂੰ ਗਾਲਾਂ ਨਾ ਕੱਢ ਕੇ ਜਾਊ। ਬਾਈ ਮੱਥਾ ਟੇਕਣ ਲੱਗ ਗਿਆ। ਸਾਰਿਆਂ ਨੂੰ ਭੁਲੇਖਾ ਹੈ ਵੀ ਡਿੱਗ ਗਿਆ, ਪਰ ਸੱਚਾਈ ਇਹ ਹੈ ਕਿ ਉਹ ਮੂੰਹ ਧੋ ਰਿਹਾ ਸੀ। ਡੁੱਬ ਕੇ ਮਰ ਜਾਣ ਵਾਲੀ ਕਹਾਵਤ ਸੱਚ ਹੁੰਦੀ ਵੇਖ ਲਈ ਅੱਜ। ਕਿਸੇ ਨੇ ਨੱਕ ਡੋਬ ਕੇ ਮਰਨ ਨੂੰ ਕਿਹਾ ਹੋਣਾ, ਉਹ ਚੇਤਾ ਆ ਗਿਆ। ਪਾਣੀ ਚੈੱਕ ਕਰ ਰਿਹਾ ਵੀਰ, ਖਾਰਾ ਕਿ ਮਿੱਠਾ। ਮੱਛੀ ਫੜਦਾ ਮੂੰਹ ਨਾਲ। ਅਸੀਂ ਉਤਰਦੇ ਹੀ ਇਦਾਂ।
Si no le ayuda a la fábrica, el camión le
ਪਹਿਲਾਂ ਲੋਕ ਕੁੜੀਆਂ ਦੀ ਭਰੂਣ ਹੱਤਿਆ ਕਰਦੇ ਸੀ, ਲੱਗਦਾ ਹੁਣ ਮੁੰਡਿਆਂ ਦੀ ਹੋਊਗੀ। ਨਾ ਇਹਨੂੰ ਵਿਆਹੁਣ ਜੋਗੇ, ਨਾ ਘਰੋਂ ਕੱਢਣ ਜੋਗੇ। ਜਿਹੜੇ ਕਹਿੰਦੇ ਸੀ ਨਾ ਕਿ ਪੰਜਾਬ 'ਚ ਕੁੜੀਆਂ ਦੀ ਘਾਟ ਆ, ਉਹਨਾਂ ਦਾ ਇਹਨਾਂ ਨੇ ਮੂੰਹ ਬੰਦ ਕਰਾਤਾ।
ਤੇਰੀਆਂ ਇਸੇ ਹਰਕਤਾਂ ਕਰਕੇ ਗੁਆਂਢੀਆਂ ਨੇ ਕੰਧ ਤੇ ਚਾਰ ਵਾਰ ਹੋਰ ਕਰਾਏ। ਮਾਂ ਵੀ ਸੋਚਦੀ ਹੋਣੀ, ਕੁੜੀ ਹੁੰਦੀ ਵਿਆਹ ਕੇ ਤੋਰ ਦਿੰਦੇ, ਇਹ ਜਨੌਰ ਦਾ ਕੀ ਕਰੀਏ। ਗੁਆਂਢੀ ਇੱਥੇ ਆ ਕੇ ਘਰ ਵੇਚ ਕੇ ਕਿਤੇ ਹੋਰ ਲੈ ਲਿਆ ਤੇਰੀਆਂ ਕਰਤੂਤਾਂ ਵੇਖ ਕੇ। ਪਟਾਕੇ ਵੀ ਲੀਰਾਂ ਦੇ ਲੀਰਾਂ ਵਾਂਗੂ ਥੋੜੇ ਬੇਸ਼ਰਮ ਜਿਹੇ ਹੋ ਕੇ ਚੱਲੇ। ਸੌਂ ਜਾਓ ਟਾਈਮ ਨਾਲ, ਸਵੇਰੇ ਚੋਰੀ ਕਰਨ ਵੀ ਜਾਣਾ। ਪਿੰਜਰ ਗੈਂਗ। ਆਨਲਾਈਨ ਰੋੜੇ ਮਾਰਨ ਦਾ ਬਟਨ ਕਿੱਥੇ ਆ? ਪਤਲਾ ਤਾਂ ਮੈਂ ਵੀ ਆ, ਪਰ ਇਹਨਾਂ ਦਾ ਤਾਂ ਬੇੜਾ ਹੀ ਗਰਕ ਆ। ਇਹਨਾਂ ਦਾ ਐਕਸਰੇ ਟਾਰਚ ਨਾਲ ਹੋ ਜਾਣਾ। ਇਹੀ ਚੀਜ਼ਾਂ ਦੇਖਣ ਲਈ ਕਣਕ ਵੇਚ ਕੇ ਰਿਚਾਰਜ ਕਰਵਾਇਆ। ਜੇ ਗਾਂਧੀ ਜਿਉਂਦਾ ਹੁੰਦਾ, ਉਹਨੇ ਰੱਸੀ ਨਾਲ ਬੰਨ੍ਹ ਕੇ ਕੁੱਟਣੇ ਸੀ। Error, body not found. ਬੜਾ ਕਮਜ਼ੋਰ ਲੈਗ ਪੀਸ ਆ। ਹਾਏ, ਕਿੰਨੇ ਬਰੀਕ ਬਰੀਕ ਮੁੰਡੇ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।